ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਸੁਖਵਿੰਦਰ ਸਿੰਘ ਅਟਵਾਲ। ਇਸ ਵਕਤ ਅਸੀਂ ਸਬ ਡਿਵੀਜ਼ਨ ਦਫ਼ਤਰ ਲਸੋਈ ਦੇ ਵਿੱਚ ਖੜ੍ਹੇ ਹਾਂ। ਪੰਜਾਬ ਰਾਜ ਬਿਜਲੀ ਬੋਰਡ ਦਾ ਇਹ ਦਫ਼ਤਰ ਆ ਤੇ ਇਹ ਦਫ਼ਤਰ ਦੀ ਅੰਦਰਲੀ ਕੰਡੀਸ਼ਨ ਦਿਖਾਵਾਂਗੇ ਤੁਹਾਨੂੰ ਕਿ ਸੋ ਆਓ ਤੁਹਾਨੂੰ ਗਰਾਊਂਡ ਜ਼ੀਰੋ ਤੇ ਰਿਪੋਰਟ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਦਫ਼ਤਰ ਦੇ। ਆਓ ਜੀ, ਇਹ ਤੁਸੀਂ ਦੇਖ ਸਕਦੇ ਹੋ ਕਿ ਲੈਂਟਰ ਦੀਆਂ ਜਿਹੜੀਆਂ ਨੇ ਬਿਲਕੁਲ ਸਰੀਏ ਦਿਸਦੇ ਨੇ ਔਰ ਇਹ ਲੱਗਦਾ ਕਿ ਕਾਫੀ ਪੁਰਾਣੀ ਇਹ ਬਿਲਡਿੰਗ ਆ। ਪੌੜੀਆਂ ਚੜ੍ਹਨ ਵਾਲੀਆਂ ਨੇ ਜਿਹੜੀਆਂ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਤਿੜੀਆਂ ਪਈਆਂ ਨੇ। ਸੋ ਇਸ ਦੇ ਨਾਲ ਹੀ ਅਸੀਂ ਅੰਦਰਲੇ ਹਾਲਾਤ ਵੀ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਨੇ ਜਿਹੜੇ ਇੱਥੇ ਮੁਲਾਜ਼ਮ ਨੇ ਉਹ ਕੰਮ ਕਰਦੇ ਨੇ। ਸੋ ਮੈਂ ਮੇਰੇ ਸਹਿਯੋਗੀ ਨੂੰ ਕਹੂੰਗਾ ਕਿ ਇਸ ਦਫ਼ਤਰ ਦਾ ਜਿਹੜਾ ਦਿਖਾਇਆ ਜਾਵੇ। ਇਹ ਐਸਡੀਓ ਸਾਹਿਬ ਦਾ ਦਫ਼ਤਰ ਹੈ ਜੀ। ਸੋ ਇੰਜੀਨੀਅਰ ਜਗਜੀਤ ਸਿੰਘ ਜੀ ਇੱਥੇ ਇਸ ਕੁਰਸੀ ਤੇ ਬਹਿੰਦੇ ਨੇ ਤੇ ਉਸ ਕੁਰਸੀ ਦੇ ਕੀ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ ਤੇ ਉੱਪਰ ਸਾਰੀ ਛੱਤ ਆ ਜਿਹੜੀ ਉਹ ਚੋ ਰਹੀ ਆ ਔਰ ਕਦੇ ਵੀ ਇਹ ਜਿਹੜਾ ਲੈਂਟਰ ਆ ਉਹ ਡਿੱਗ ਸਕਦਾ। ਸੋ ਆਓ ਜੀ, ਆਪਾਂ ਦੂਸਰੇ ਕਮਰੇ ਦੇ ਵਿੱਚ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਜਿੱਥੇ ਮੁਲਾਜ਼ਮ ਨੇ ਜਿਹੜੇ ਉਹ ਬੈਠੇ ਨੇ ਔਰ ਕਿੰਨਾ ਹਾਲਾਤਾਂ ਦੇ ਵਿੱਚ ਇਹ ਕੰਮ ਕਰਦੇ ਨੇ। ਇਹ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦਾ ਰਿਕਾਰਡ ਆ, ਇੱਥੇ ਇਹ ਕੰਮ ਕਰਦੇ ਨੇ ਤੇ ਥੱਲੇ ਸਾਰਾ ਜਿਹੜੀ ਜਗ੍ਹਾ ਹੈਗੀ ਆ ਉਹ ਗਿੱਲੀ ਹੋਈ ਪਈ ਆ ਤੇ ਉੱਪਰੋਂ ਪਾਣੀ ਆ ਜਿਹੜਾ ਉਹਦੇ ਤੁਪਕੇ ਡਿੱਗ ਰਹੇ ਨੇ। ਸੋ ਆਪਾਂ ਗੱਲਬਾਤ ਕਰਦੇ ਹਾਂ, ਐਸਡੀਓ ਸਾਹਿਬ ਸਾਡੇ ਨਾਲ ਨੇ। ਐਸਡੀਓ ਸਾਹਿਬ, ਕਿੰਨੀ ਕੁ ਪੁਰਾਣੀ ਇਹ ਬਿਲਡਿੰਗ ਆ, ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਤੁਸੀਂ ਕੰਮ ਕਰਦੇ ਹੋ? ਦੇਖੋ ਤੁਪਕੇ ਡਿੱਗ ਰਹੇ ਨੇ, ਹਨਾ?
ਹਾਂਜੀ ਸਰ, ਇਹ ਸਾਡੀ ਬਿਲਡਿੰਗ ਹੈ ਜਿਹੜੀ ਇਹ 40-45 ਸਾਲ ਪੁਰਾਣੀ ਹੈ, ਮਤਲਬ ਕੋਈ ਵੀ ਇੱਥੇ ਮੁਰੰਮਤ ਨਹੀਂ ਹੋਈ, ਕੁਛ ਵੀ ਨਹੀਂ ਹੋਇਆ ਸਰ। ਅਤੇ ਅਸੀਂ ਵਾਰ ਵਾਰ ਉੱਚ ਅਧਿਕਾਰੀਆਂ ਨੂੰ ਅਤੇ ਲੈਟਰ ਵੀ ਲਿਖੀ ਜਾਂਦੇ ਹਾਂ ਅਤੇ ਉਹਦੇ ਵਿੱਚ ਵੀ ਨਹੀਂ ਕੋਈ ਸਾਡੀ ਸੁਣਵਾਈ ਹੋ ਰਹੀ ਜੀ।
ਇਹ ਕਿੰਨੀ ਕੁ ਵਾਰ ਤੁਸੀਂ ਇਹ ਚੀਜ਼ ਦੀ ਗੁਹਾਰ ਲਾ ਚੁੱਕੇ ਹੋ ਕਿ ਸਾਡੀ ਬਿਲਡਿੰਗ ਆ ਜਿਹੜੀ ਨਵੀਂ ਬਣਾਈ ਜਾ ਸਕੇ ਜਾਂ ਇੱਥੋਂ ਸ਼ਿਫਟ ਕੀਤੀ ਜਾ ਸਕੇ? ਹੁਣ ਤੱਕ ਕਿੰਨੀ ਕੁ ਵਾਰ ਲਿਖ ਚੁੱਕੇ ਹੋ ਸਰਕਾਰ ਨੂੰ?
ਸਰ, ਮੈਨੂੰ ਤਾਂ ਹਾਲੇ ਤਕਰੀਬਨ 6 ਕੁ ਮਹੀਨੇ ਹੋਏ ਨੇ ਆਏ ਨੂੰ ਇੱਥੋਂ। ਪਹਿਲਾਂ ਮਤਲਬ ਪਤਾ ਲੱਗਿਆ ਵੀ ਲਗਾਤਾਰ ਦੇ ਵਿੱਚ ਲੈਟਰ ਲਿਖੇ ਜਾ ਰਹੇ ਨੇ, ਪਰੰਤੂ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸਾਡੀ ਇਸ ਵਿਸ਼ੇ 'ਤੇ।
ਹੂੰ
ਅਤੇ ਅਸੀਂ ਘਰੋਂ ਸੋਚ ਕੇ ਆਉਂਦੇ ਵੀ ਦਫ਼ਤਰ ਜਾ ਕੇ ਇਹ ਕੰਮ ਕਰਾਂਗੇ, ਇਹ ਕਰਾਂਗੇ, ਅਤੇ ਇੱਥੇ ਆ ਕੇ ਦੇਖਦੇ ਹਾਂ ਸਾਡੇ ਕੋਲ ਬੈਠਣ ਨੂੰ ਵੀ ਨਹੀਂ ਜਗ੍ਹਾ।
ਹੂੰ
ਹੁਣ ਮੇਰਾ ਆਪਣਾ ਹੀ ਕਮਰਾ ਦੇਖ ਲਓ ਵੀ ਛੱਤ ਡਿੱਗਣ ਨੂੰ ਤਿਆਰ ਹੈ, ਜੇ ਕੋਈ ਹਾਦਸਾ ਹੁੰਦਾ ਤਾਂ ਸ਼ਰਧਾਂਜਲੀ ਦੇਣ ਨੂੰ ਸਾਰੇ ਆ ਜਾਣਗੇ, ਬਟ ਵੀ ਉਸ ਚੀਜ਼ 'ਤੇ ਕੋਈ ਨਹੀਂ ਗੌਰ ਕਰ ਰਿਹਾ ਵੀ ਕੰਮ ਕਿਵੇਂ ਚੱਲ ਰਿਹਾ।
ਹੂੰ
ਉੱਪਰੋਂ ਪ੍ਰੈਸ਼ਰ ਆ ਰਿਹਾ ਵੀ ਰੀਡਿੰਗਾਂ ਭੇਜੋ, ਡਾਟਾ ਕਰੋ, ਅਤੇ ਮੁਲਾਜ਼ਮ ਕਿਵੇਂ ਕੰਮ ਕਰਨ ਜੀ ਇਹੋ ਜਿਹੇ ਮਾਹੌਲ ਦੇ ਵਿੱਚ।
ਹੂੰ ਤੁਸੀਂ ਆਪਣੇ ਸੀਨੀਅਰ ਅਧਿਕਾਰੀਆਂ ਤੱਕ ਪਹੁੰਚ ਕੀਤੀ ਹੈ ਇਹ, ਤਾਂ ਉਹਨਾਂ ਦਾ ਕੀ ਕਹਿਣਾ ਹੁੰਦਾ?
ਹਾਂਜੀ ਸਰ, ਉਹ ਕਹਿੰਦੇ ਵੀ ਅਸੀਂ ਉੱਪਰ ਦੱਸ ਦਿੱਤਾ ਹੈਗਾ ਵੀ ਤੁਸੀਂ ਵੀ ਬਾਹਰੇ ਬੈਠ ਜਾਓ, ਵੀ ਕੰਮ ਵੀ ਕੋਈ ਨਾ ਹੁੰਦਾ ਰਹੇਗਾ, ਵੀ ਪਰ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਜੇ, ਵੀ ਆਪਣਾ ਸੇਫ ਸਾਈਡ ਰੱਖ ਕੇ ਵੀ ਬਾਹਰ ਹੋ ਜਾਓ ਬਿਲਡਿੰਗ ਦੇ ਵਿੱਚ ਨਾ।
ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਤਾਂ ਬਾਹਰੇ ਵੀ ਨਹੀਂ ਬੈਠਿਆ ਜਾ ਸਕਦਾ ਜੀ, ਜਿਵੇਂ ਬਾਹਰੇ ਮੀਂਹ ਪੈ ਰਿਹਾ, ਅੰਦਰ ਮੀਂਹ ਨਾਲੋਂ ਵੀ ਜ਼ਿਆਦਾ ਬੱਤਰ ਹਾਲਾਤ ਨੇ।
ਹਾਂਜੀ, ਇਹ ਤਾਂ ਸਰ ਹੈਗਾ, ਪਰ ਫਿਰ ਵੀ ਅਸੀਂ ਮਤਲਬ ਆਪਣੇ ਗਰਿੱਡ ਦੇ ਵਿੱਚ ਇੱਕ ਅੱਧਾ ਕਮਰਾ ਮਤਲਬ ਸਾਫ਼ ਆ, ਉੱਥੇ ਜਾ ਕੇ ਬੈਠ ਜਾਂਦੇ ਹਾਂ। ਪਰੰਤੂ ਜਿਹੜੇ ਕੰਜ਼ਿਊਮਰ ਨੇ ਉਹਨਾਂ ਦੀ ਸੁਣਵਾਈ ਵੀ ਨਹੀਂ ਹੁੰਦੀ, ਕਿਉਂਕਿ ਅਸੀਂ ਆਪ ਵੀ ਨਹੀਂ ਬੈਠਣ ਦੇ ਸਹੀ ਪਾਬੰਦ ਹੈਗੇ ਉਹਦੇ ਹਾਲਾਤ ਵਿੱਚ ਦੇ।
ਸੋ ਦੇਖ ਸਕਦੇ ਹੋ ਤੁਸੀਂ ਵੀਰ, ਉਹਨਾਂ ਹਾਲਾਤਾਂ ਦੇ ਵਿੱਚ ਹੀ ਇਹ ਕੰਮ ਕਰ ਰਹੇ ਨੇ। ਸੋ ਕੁਝ ਕੰਜ਼ਿਊਮਰ ਖਪਤਕਾਰ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਕੰਮ ਹੋਣਾ ਸੰਭਵ ਆ। ਕਮਰਾ ਦਿਖਾ ਦਈਏ ਜੀ ਆਪਾਂ ਪਹਿਲਾਂ, ਜਿੱਥੇ ਸਾਰਾ ਸਮਾਨ ਪਿਆ ਇਹਨਾਂ ਦਾ, ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਉਹ ਸਮਾਨ ਦੇ ਹਾਲਾਤ ਨੇ, ਉੱਪਰੋਂ ਕਮਰੇ ਦੇ ਹਾਲਾਤ ਨੇ, ਤੇ ਪਾਣੀ ਹੀ ਪਾਣੀ ਜਿਹੜਾ ਹੋਇਆ ਪਿਆ ਔਰ ਕੀਮਤੀ ਸਮਾਨ ਆ ਜਿਹੜਾ ਉਹ ਵੀ ਭਿੱਜ ਰਿਹਾ। ਸੋ ਆਓ ਆਪਾਂ ਖਪਤਕਾਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਉਰੇ ਆਪਣਾ ਕੰਮ ਕਰਾਉਣ ਆਏ ਹੋ ਜੀ?
ਕੰਮ ਕਰਾਉਣ ਆਏ ਸੀ, ਫਾਈਲ ਦੇਣੀ ਸੀ ਆਈਡੀਓ ਸਾਹਿਬ ਨੂੰ, ਆਰਏ ਸਾਹਿਬ ਨੂੰ। ਤਾਂ ਇੱਥੇ ਆਏ ਤੇ ਉਹ ਮੈਡਮ ਕੋਲ ਗਏ ਕਿ ਮੈਡਮ ਉੱਧਰ ਬੈਠੇ ਨੇ, ਕੋਈ ਉੱਧਰ ਬੈਠਾ ਤੇ ਕੋਈ ਹੈ ਨਹੀਂ, ਉੱਪਰੋਂ ਸਾਰਾ ਚੋਂਦਾ ਸੀ, ਕੋਈ ਬੰਦਾ ਨਹੀਂ ਉੱਧਰ, ਕੁਰਸੀ 'ਤੇ ਬੈਠੇ ਨੇ ਵਿਚਾਰੇ, ਉੱਥੇ ਕੋਈ ਕੰਮ ਕਾਰ ਕੋਈ ਕਰ ਨਹੀਂ ਰਹੇ ਹੈਗੇ।
ਲੱਗਦਾ ਤੁਹਾਨੂੰ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਕੰਮ ਕਰ ਸਕਦੇ ਨੇ ਮੁਲਾਜ਼ਮ? ਤੁਸੀਂ ਆਪਾਂ ਦੇਖਿਆ ਕਮਰਿਆਂ ਦੇ ਵਿੱਚ, ਹਨਾ?
ਅਸੀਂ ਤਾਂ ਪਹਿਲਾਂ ਕਿਹਾ ਵੀ ਫਾਈਲ ਦਿੱਤੀ ਆ ਮੈਡਮ, ਫਾਈਲ ਸੰਭਾਲ ਕੇ ਰੱਖੋ, ਕਿਤੇ ਫਾਈਲ ਨਾ ਗੁੰਮ ਹੋ ਜਾਵੇ ਜਾਂ ਖਰਾਬ ਨਾ ਹੋਵੇ, ਪਾਣੀ ਚੋਈ ਜਾਂਦਾ। ਵੀ ਨਹੀਂ, ਅਸੀਂ ਫਾਈਲ ਆਪਣੀ ਤੇ ਘਰੇ ਲੈ ਜਾਂਦੇ ਹਾਂ। ਉਹ ਕਹਿੰਦਾ 2 ਦਿਨ ਤੋਂ ਬਾਅਦ ਆ ਜਿਓ ਵੀ ਤੁਹਾਡਾ ਫੇਰ ਕੰਮ ਕਰ ਦਾਂਗੇ, ਵੀ ਹੁਣ ਸਾਡੇ ਕੋਲ ਤਾਂ ਆਪਣੇ ਕਾਗਜ਼ ਖਰਾਬ ਹੁੰਦੇ ਨੇ।
ਕਿਉਂਕਿ ਇੱਕ ਫਾਈਲ ਨੂੰ ਜਦੋਂ ਕੋਈ ਤਿਆਰ ਕਰਵਾਉਂਦਾ ਕਿੰਨੇ ਗੇੜੇ ਲੱਗਦੇ ਨੇ, ਕਿੰਨਾ ਕੁਝ ਕਰਨਾ ਪੈਂਦਾ, ਹਨਾ?
ਮੈਂ 6-7 ਗੇੜੇ ਲੱਗ ਜਾਂਦੇ ਨੇ ਜੀ। ਉੱਥੇ ਪੈਸੇ ਦੇ ਕੇ ਆਏ, ਫਾਈਲ ਖਰਾਬ ਹੋ ਜਾਂਦੀ ਹੈ ਮੀਂਹ 'ਚ। ਹੁਣ ਇੱਥੇ ਸਾਰਾ ਚੋਂਦਾ, ਇੱਥੇ ਫਾਈਲ ਦਿੱਤੀ ਨਹੀਂ, ਉਹਨਾਂ ਵਾਪਸ ਲੈ ਗਏ, ਪੈਸੇ ਭਰੇ ਹੋਏ ਨੇ, ਦੱਸੋ ਕਿੱਧਰ ਨੂੰ ਜਾਈਏ, ਕੰਮ ਕਰਨਾ ਆਪਣਾ।
ਕੀ ਮੰਗ ਕਰਦੇ ਹੋ ਸਰਕਾਰ ਨੂੰ ਇਹਦਾ?
ਅਸੀਂ ਤਾਂ ਕਹਿੰਦੇ ਵਧੀਆ ਠੇਕੇਦਾਰ ਤੋਂ ਕਰਾਉਣ ਅੱਛੇ ਤਰੀਕੇ ਨਾਲ, ਜਿਹੜੇ ਪੈਸੇ ਖਾਂਦੇ ਨੇ ਉਹਨਾਂ ਨੂੰ ਫੜਨ ਵਿੱਚੋਂ। ਉਹ ਮਿੱਟੀ ਘੱਟਾ ਜਿਹਾ ਪਾ ਕੇ ਚਲੇ ਜਾਂਦੇ ਨੇ, ਬਿਲਡਿੰਗਾਂ ਚੱਲਦੀਆਂ ਨਹੀਂ ਹੈਗੀਆਂ। ਇਹ ਸਹੀ ਤਰੀਕੇ ਨਾਲ ਕੰਮ ਹੋਣ, ਕਾਹਨੂੰ ਇੱਕੜ ਹੋਵੇ। ਇਹ ਕੋਈ ਬੰਦੇ ਮਰ ਸਕਦੇ ਨੇ, ਇਹ ਕਰੰਟ ਆ ਸਕਦਾ, ਦੇਖੋ ਕਿਵੇਂ ਪੱਖੇ 'ਚ ਪਾਣੀ ਪੈਂਦਾ ਉੱਪਰ, ਸਾਰੇ ਪਰ ਬੁਰਾ ਤਾਂ ਹਾਲ ਹੋਇਆ ਪਿਆ ਸਾਰੇ ਪਾਸੇ।
ਬਿਲਕੁਲ ਬਿਲਕੁਲ। ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬਿਜਲੀ ਦਾ ਦਫ਼ਤਰ ਆ ਇਹ, ਤੇ ਉਸ ਦਫ਼ਤਰ ਦੇ ਵਿੱਚ ਜਿੱਥੇ ਥਾਂ ਥਾਂ ਤੋਂ ਉਹ ਟੁੱਟਿਆ ਹੋਇਆ ਤੇ ਡਿੱਗਣ ਲਈ ਉਹ ਆ, ਤੇ ਉੱਥੇ ਹੀ ਜਿਹੜਾ ਹੈਗਾ ਲੋਕਾਂ ਨੂੰ, ਖਪਤਕਾਰਾਂ ਨੂੰ ਵੀ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਆਓ ਹੋਰ ਵੀ ਆਪਾਂ ਕਮਰੇ ਦੇਖਦੇ ਹਾਂ। ਇਹ ਜਿਹੜਾ ਕਮਰਾ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਿੰਨਾ ਜਿਹੜਾ ਹੈਗਾ ਰਿਕਾਰਡ ਪਿਆ, ਤੇ ਨਾਲ ਹੀ ਉਹਦੇ ਹਾਲਾਤ ਦੇਖ ਸਕਦੇ ਹੋ ਕਿ ਕਿਵੇਂ ਜਗ੍ਹਾ ਜਗ੍ਹਾ ਤੋਂ ਉਹ ਤੁਪਕੇ ਡਿੱਗ ਰਹੇ ਨੇ ਪਾਣੀ ਦੇ। ਤੇ ਮੈਂ ਮੇਰੇ ਸਹਿਯੋਗੀ ਨੂੰ ਕਹੂੰਗਾ ਕਿ ਇਹ ਰਿਕਾਰਡ ਵੀ ਜਿਹੜਾ ਹੈਗਾ ਪਿਆ, ਤੇ ਇੱਧਰ ਦੂਜੇ ਕਮਰੇ ਦੇ ਵਿੱਚ ਵੀ ਆਪਾਂ ਇਹ ਦੇਖੋ ਕਿਵੇਂ ਜਿਹੜਾ ਹੈਗਾ ਉਹਨਾਂ ਦੇ ਬਰਤਨ ਵੀ ਰੱਖੇ ਹੋਏ ਨੇ ਨੀਚੇ ਤੇ ਉਹਨਾਂ ਹਾਲਾਤਾਂ ਦੇ ਵਿੱਚ ਹੀ ਬੈਠੇ ਮੈਡਮ ਕੰਮ ਵੀ ਕਰ ਰਹੇ ਨੇ। ਤੇ ਇੱਧਰ ਛੱਤ ਦੇ ਉੱਪਰ ਜਗ੍ਹਾ ਜਗ੍ਹਾ ਤੋਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈਗਾ ਪਾਣੀ ਡਿੱਗ ਰਿਹਾ। ਮੈਡਮ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਮੈਡਮ। ਤੁਸੀਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਵੀ ਬੈਠੇ ਕੰਮ ਕਰ ਰਹੇ ਹੋ, ਜਗ੍ਹਾ ਜਗ੍ਹਾ ਤੇ ਪਾਣੀ ਡਿੱਗ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਰ, ਹੁਣ ਮਜਬੂਰੀ ਹੈ ਜੀ, ਬੈਠਣਾ ਹੀ ਪੈਣਾ ਇਹਦੇ ਵਿੱਚ। ਹੁਣ ਇੱਕ ਕੱਲ੍ਹ ਪਰਸੋਂ ਨੂੰ ਰਿਕਾਰਡ ਜਾਣਾ, ਫਿਰ ਉਹਦੇ ਕਰਕੇ ਸਰ ਨੇ ਤਾਂ ਮੈਨੂੰ ਕਿਹਾ ਸੀਗਾ ਵੀ ਤੁਸੀਂ ਦੇਖ ਲਓ ਵੀ ਜੇ ਉੱਧਰ ਬੈਠਣਾ। ਮੈਂ ਕਿਹਾ ਸਰ, ਫਿਰ ਕੰਪਿਊਟਰ ਇੱਥੇ ਪਿਆ, ਕੰਮ ਕਰਨਾ ਹੀ ਪੈਣਾ ਜੀ।
ਸਾਰਾ ਸਮਾਨ ਚੱਕਣਾ?
ਇੰਨਾ ਸਮਾਨ ਚੱਕਣਾ ਕੁਛ, ਇਹ ਕੈਸ਼ ਕਾਊਂਟਰ ਆ।
ਠੀਕ ਹੈ।
ਕਾਊਂਟਰ ਤੇ ਪੈਸੇ ਇੱਧਰੋਂ ਹੀ ਲੈਣੇ ਨੇ, ਫਿਰ ਮੈਨੂੰ ਬੈਠਣਾ ਹੀ ਪੈਣਾ।
ਬਾਹਰ ਬੈਠ ਕੇ ਵੀ ਕੰਮ ਨਹੀਂ ਕਰ ਸਕਦੇ?
ਨਹੀਂ ਕਰ ਸਕਦੇ ਸਰ।
ਕਰ ਨਹੀਂ ਸਕਦੇ।
ਕੰਪਿਊਟਰ ਫਿਰ ਕਿਵੇਂ ਲੈ ਕੇ ਜਾਵਾਂਗੇ ਜੀ ਬਾਹਰ?
ਇਸ ਤਰ੍ਹਾਂ ਦੇ ਜਿਹੜੇ ਜ਼ਮੀਨੀ ਪੱਧਰ ਤੇ ਸਰਕਾਰੀ ਮਹਿਕਮਿਆਂ ਦੇ, ਸਰਕਾਰੀ ਅਦਾਰਿਆਂ ਦੇ ਹਾਲਾਤ ਇਸ ਤਰ੍ਹਾਂ ਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਕੀ ਕਹਿ ਸਕਦੇ ਹਾਂ, ਹੁਣ ਤੁਸੀਂ ਦੇਖ ਲਓ ਵੀ ਹਾਲਾਤ ਕਿਵੇਂ ਦੇ ਨੇ। ਬਾਕੀ ਤੁਹਾਨੂੰ ਸਰ ਨੇ, ਐਸਡੀਓ ਸਾਹਿਬ ਨੇ ਦੱਸ ਹੀ ਦਿੱਤਾ ਹੋਣਾ ਨਾ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਤਾਂ ਇਹੀ ਆ ਵੀ ਸਾਨੂੰ ਥੋੜ੍ਹਾ ਜਿਹਾ ਸੇਫ ਜਗ੍ਹਾ ਤੇ ਉਹ ਕਰਿਆ ਜਾਵੇ ਸਾਡਾ ਦਫ਼ਤਰ। ਆਪੇ ਤੁਸੀਂ ਕੰਡੀਸ਼ਨ ਦੇਖ ਹੀ ਸਕਦੇ ਹੋ ਵੀ ਕਿਵੇਂ ਦੀ ਆ, ਹਨਾ, ਵੀ ਇਹਨੂੰ ਸਹੀ ਢੰਗ ਨਾਲ ਉਹ ਕਰਿਆ ਜਾਵੇ, ਇਹਦੀ ਚਾਹੇ ਰਿਪੇਅਰ ਹੁੰਦੀ ਆ, ਨਵਾਂ ਬਣਦਾ, ਜਿਵੇਂ ਵੀ ਹੁੰਦਾ, ਜਾਣੀ ਅਸੀਂ ਸੇਫ ਹੋਈਏ। ਕੰਮ ਤਾਂ ਆਪਾਂ ਨੇ ਕਰਨਾ ਹੀ ਆ, ਹਨਾ, ਬੈਠਣ ਨੂੰ ਤਾਂ ਜਗ੍ਹਾ ਸੇਫ ਹੋਵੇ, ਅਸੀਂ ਉੱਪਰ ਨੂੰ ਹੀ ਦੇਖੀ ਜਾਂਦੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ ਕਿਵੇਂ ਖਲੇਪੜ ਲਹੇ ਹੋਏ ਨੇ।
ਕਿਸੇ ਵਕਤ ਵੀ ਡਿੱਗ ਸਕਦਾ ਜੀ, ਹਨਾ। ਸੋ ਮੈਡਮ ਨੇ ਵੀ ਦੱਸਿਆ ਕਿ ਉਹੀ ਇਹਨਾਂ ਦੀ ਮੰਗ ਆ ਕਿ ਜਿੱਥੇ ਇੱਕ ਕੀਮਤੀ ਰਿਕਾਰਡ ਆ ਜਿਹੜਾ ਉਹ ਗਿੱਲਾ ਹੋ ਰਿਹਾ ਤੇ ਉੱਥੇ ਹੀ ਇਹਨਾਂ ਨੂੰ ਜਿਹੜਾ ਕੰਮ ਕਰਨਾ ਜਿਹੜਾ ਉਹ ਵੀ ਬੜਾ ਔਖਾ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਉਹ ਰਿਕਾਰਡ ਪਿਆ ਸਾਹਮਣੇ ਤੇ ਪੱਖਾ ਚੱਲ ਰਿਹਾ ਤੇ ਜਗ੍ਹਾ ਜਗ੍ਹਾ ਤੋਂ ਜਿਹੜਾ ਹੈਗਾ ਖਲੇਪੜ ਲਹੇ ਹੋਏ ਨੇ ਤੇ ਉਸੇ ਹਾਲਾਤਾਂ ਦੇ ਵਿੱਚ ਨੇ ਜਿਹੜੇ ਇੱਥੇ ਮੁਲਾਜ਼ਮ ਕੰਮ ਕਰਨ ਦੇ ਲਈ ਮਜਬੂਰ ਨੇ। ਸੋ ਬੜੇ ਪੁਰਾਣੀ ਬਿਲਡਿੰਗ ਇਹ ਹੈਗੀ ਆ ਜਿਹਦੇ ਵਿੱਚ ਇਹ ਕੰਮ ਕਰ ਰਹੇ ਨੇ। ਸੋ ਹੋਰ ਵੀ ਆਪਾਂ ਉਹ ਗੱਲਬਾਤ ਕਰਦੇ ਹਾਂ ਕੁਝ ਖਪਤਕਾਰਾਂ ਦੇ ਨਾਲ, ਕੁਝ ਹੋਰ ਮੁਲਾਜ਼ਮਾਂ ਦੇ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਚੌਂਦਾ ਜੀ, ਮੈਂ ਬਤੌਰ ਲਾਈਨਮੈਨ ਇੱਥੇ ਡਿਊਟੀ ਕਰਦਾ।
ਅੱਛਾ, ਬਤੌਰ ਲਾਈਨਮੈਨ ਇੱਥੇ ਡਿਊਟੀ ਕਰਦੇ ਹੋ ਤੇ ਇਸ ਤਰ੍ਹਾਂ ਦੇ ਹਾਲਾਤਾਂ 'ਚ ਕਿਵੇਂ ਲੱਗਦਾ ਡਿਊਟੀ ਕਰਕੇ?
ਤੇ ਸਾਡੀ ਫੀਲਡ 'ਚ ਜੌਬ ਆ, ਵੈਸੇ ਜੋ ਵੀ ਸਾਡਾ ਕੰਮ ਹੁੰਦਾ ਦਫ਼ਤਰ ਦੇ ਸੰਬੰਧੀ ਹੁੰਦਾ।
ਠੀਕ ਹੈ।
ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿੰਨਾ ਖਸਤਾ ਹਾਲਤ ਆ, ਕੁਛ ਵੀ ਸਾਡਾ ਰਿਕਾਰਡ ਕੁਛ ਵੀ ਆਉਂਦਾ, ਕੋਈ ਡਾਕੂਮੈਂਟ ਲੈ ਕੇ ਜਾਣਾ ਜਾਂ ਕੋਈ ਲੈਟਰ ਲਵਾਉਣੀ ਆ, ਤੇ ਸਾਨੂੰ ਫੀਲਡ 'ਚ ਆਉਂਦਾ, ਸਾਨੂੰ ਇਹ ਹੁੰਦਾ ਵੀ ਸਾਡਾ ਜਲਦੀ ਤੋਂ ਜਲਦੀ ਜਾਵੇ। ਕਈ ਵਾਰ ਡਿਲੇ ਹੋ ਜਾਂਦੇ ਨੇ, ਜੇ ਉਹ ਡਾਕੂਮੈਂਟ ਖਰਾਬ ਵੀ ਹੋ ਜਾਂਦੇ ਨੇ, ਸਾਨੂੰ ਦੁਬਾਰਾ ਆਉਣਾ ਪੈਂਦਾ ਫਿਰ ਇੱਥੇ। ਤੇ ਇਸ ਕਰਕੇ ਇਹ ਬਿਲਡਿੰਗ ਦੁਬਾਰਾ ਨਵੀਂ ਉਸਾਰੀ ਜਾਵੇ।
ਸੋ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਦੇ ਇੱਥੇ ਹਾਲਾਤ ਨੇ। ਬਾਹਰੇ ਜਿਹੜੇ ਅਧਿਕਾਰੀ ਨੇ ਉਹ ਕਹਿ ਰਹੇ ਨੇ ਕਿ ਤੁਸੀਂ ਸੇਫ ਜਗ੍ਹਾ ਤੇ ਬਾਹਰ ਬੈਠ ਕੇ ਕੰਮ ਕਰ ਲਓ ਤੇ ਬਾਹਰ ਜਿਹੜੇ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ, ਉੱਪਰੋਂ ਮੀਂਹ ਪੈਂਦਾ ਔਰ ਮੌਸਮ ਵਿਭਾਗ ਵੱਲੋਂ ਲਗਾਤਾਰ ਮੀਂਹ ਦੀ ਜਿਹੜੀ ਹੈਗੀ ਆ ਉਹ ਦੱਸਿਆ ਜਾ ਰਿਹਾ ਕਿ ਲਗਾਤਾਰ ਭਾਰੀ ਮੀਂਹ 3 ਤਰੀਕ ਤੱਕ ਪੈ ਸਕਦਾ। ਸੋ ਇਸ ਤਰ੍ਹਾਂ ਦੇ ਹਾਲਾਤਾਂ 'ਚ ਇਹ ਜਿਹੜੇ ਅਧਿਕਾਰੀ ਨੇ, ਮੁਲਾਜ਼ਮ ਨੇ, ਮੌਤ ਦੇ ਸਾਏ ਦੇ ਹੇਠ ਬੈਠ ਕੇ ਕੰਮ ਕਰਨ ਲਈ ਮਜਬੂਰ ਨੇ।
ਸੋ ਦੇਖਣਾ ਹੋਵੇਗਾ ਕਿ ਸਰਕਾਰ ਆ ਜਿਹੜੀ ਜਾਂ ਇਹਨਾਂ ਦਾ ਮਹਿਕਮਾ ਕਦੋਂ ਇਹਨਾਂ ਦੀ ਫਰਿਆਦ ਸੁਣਦਾ ਤੇ ਕਦੋਂ ਇਹ ਸੇਫ ਜਗ੍ਹਾ ਤੇ ਬੈਠ ਕੇ ਕੰਮ ਕਰਨਗੇ। ਕੈਮਰਾਮੈਨ ਬਤਨ ਦੇ ਨਾਲ ਅਮਰਗੜ੍ਹ ਤੋਂ Dainik Savera ਦੇ ਲਈ ਸੁਖਵਿੰਦਰ ਸਿੰਘ ਅਟਵਾਲ।